ਦੋਸਤੀ। ਸਕੂਲ ਦੇ ਵਿੱਚ ਉੱਘੇ ਬੋਹੜ ਥੱਲੇ ਮਾਸਟਰ ਸੁੰਦਰ ਲਾਲ ਨੇ ਪੰਜਵੀਂ ਦੀ ਜਮਾਤ ਲਗਾਈ ਹੋਈ ਸੀ। ਸਾਰੇ ਬੱਚੇ ਬਸਤਿਆਂ ਦੇ ਉੱਪਰ ਕਿਤਾਬਾਂ ਖੋਲ੍ਹ ਕੇ ਬੈਠੇ ਹੋਏ ਸਨ। ਬੱਚਿਆਂ ਦੀ ਕਤਾਰ ਦੇ ਸਭ ਤੋਂ ਮੂਹਰੇ ਚੰਦਨ, ਹਰਨਾਮ ਤੇ ਕੁਲਜੀਤਾ, ਜੋ ਕਿ ਪੱਕੇ ਆੜੀ ਸਨ, ਮਾਸਟਰ ਜੀ ਦੀਆਂ ਗੱਲਾਂ ਨੂੰ ਬੜੇ ਅਦਬ ਨਾਲ ਸੁਣ ਰਹੇ ਸਨ। ਜਦੋਂ ਸਬਕ ਮੁੱਕਿਆ ਤਾਂ ਮਾਸਟਰ ਜੀ ਨੇ ਬੱਚਿਆਂ ਨਾਲ ਉਹਨਾਂ ਦੇ ਭਵਿੱਖ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪੜ੍ਹ ਲਿਖ ਕੇ ਜ਼ਿੰਦਗੀ ਵਿੱਚ ਉਹਨਾਂ ਦੇ ਟੀਚਿਆਂ ਬਾਰੇ ਪੁੱਛ ਰਹੇ ਸਨ। ਸਭ ਤੋਂ ਮੂਹਰੇ ਬੈਠੇ ਜਦੋਂ ਚੰਦਨ ਤੋਂ ਪੁੱਛਿਆ, ਅੱਛਾ ਫਿਰ ਬੱਚੇ, ਤੂੰ ਜ਼ਿੰਦਗੀ 'ਚ ਕੀ ਬਣੇਗਾ? ਕਹਿੰਦਾ, ਮਾਸਟਰ ਜੀ, ਮੈਂ ਤਾਂ ਫੌਜੀ ਬਣਾਂਗਾ। ਸ਼ਾਬਾਸ਼ ਬੱਚੇ, ਚੱਲ ਹੁਣ ਤੂੰ ਦੱਸ ਹਰਨਾਮ, ਤੂੰ ਖੜ੍ਹਾ ਹੋ, ਤੂੰ ਕੀ ਬਣੇਗਾ? ਮਾਸਟਰ ਜੀ, ਮੈਂ ਡਰਾਈਵਰ ਬਣਾਂਗਾ। ਅੱਛਾ, ਠੀਕ ਹੈ। ਕੁਲਜੀਤੇ, ਤੂੰ ਫਿਰ ਕੀ ਬਣੇਗਾ? ਮਾਸਟਰ ਜੀ, ਮੈਂ ਤਾਂ ਇੱਕ ਵੱਡਾ ਡਾਕਟਰ ਬਣਾਂਗਾ। ਮਾਸਟਰ ਜੀ ਹੱਸ ਪਏ ਤੇ ਬੋਲੇ, ਕਹਿੰਦੇ, ਉੱਦਾਂ ਤਾਂ ਤੁਸੀਂ ਹਰ ਵੇਲੇ ਇੱਕੋ ਥਾਲੀ 'ਚ ਖਾਂਦੇ ਤੇ ਇਕੱਠੇ ਖੇਡਦੇ ਹੋ, ਪਰ ਹੁਣ ਤੁਸੀਂ ਅਲੱਗ-ਅਲੱਗ ਹੋ ਤੁਰੇ। ਮੈਨੂੰ ਤਾਂ ਲੱਗਦਾ ਸੀ ਤਿੰਨਾਂ ਦੀ ਰਾਇ ਹੋਵੇਗੀ। ਸਰ, ਅਸੀਂ ਤਾਂ ਤਿੰਨਾਂ ਨੇ ਆਹੀ ਬਣਨਾ। ਕਿਉਂ ਓਏ ਹਰਨਾਮੇ? ਮਾਸਟਰ ਜੀ, ਗੱਲ ਪਤਾ ਕੀ ਆ ਜੀ, ਜਦੋਂ ਚੰਦਨ ਫੌਜੀ ਬਣੂਗਾ, ਜੇ ਉਹਦੇ ਕਦੇ ਗੋਲੀ ਵੱਜ ਗਈ ਤਾਂ ਮੈਂ ਡਰਾਈਵਰ ਹੋਵਾਂਗਾ, ਉਸ ਨੂੰ ਜਲਦੀ-ਜਲਦੀ ਹਸਪਤਾਲ ਲੈ ਆਵਾਂਗਾ। ਉੱਥੇ ਮੌਜੂਦ ਕੁਲਜੀਤਾ ਡਾਕਟਰ ਹੋਵੇਗਾ, ਚੰਦਨ ਦਾ ਇਲਾਜ ਕਰੇਗਾ। ਅਸੀਂ ਕਿਸੇ ਵੀ ਕੀਮਤ 'ਤੇ ਆਪਣੀ ਦੋਸਤੀ ਨੂੰ ਗਵਾਉਣਾ ਨਹੀਂ ਚਾਹੁੰਦੇ। ਬੱਚਿਆਂ ਦੀ ਭੋਲੀ ਜਿਹੀ ਤੇ ਦਿਲ ਨੂੰ ਟੁੰਬਣ ਵਾਲੀ ਗੱਲ ਸੁਣ ਕੇ ਕੁਝ ਸਮੇਂ ਲਈ ਮਾਸਟਰ ਜੀ ਵੀ ਖਾਮੋਸ਼ ਹੋ ਗਏ। ਦੋਸਤੋ, ਤੁਹਾਨੂੰ ਕਿਵੇਂ ਦੀ ਲੱਗੀ ਇਹ ਛੋਟੀ ਜਿਹੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੋਸਤੋ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਨੂੰ ਬਣਾਉਣ ਲਈ, ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।